ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਸਤਾਨਵੇਂ ਦੀ ਜਿਹੜੀ ਸਰਕਾਰ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਉਹ ਸਰਕਾਰ ਦੇ ਵਿੱਚ, ਜਾਂ ਇਹ ਕਹਿ ਲਈਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰਹੂਮ ਉਹਨਾਂ ਨੂੰ ਕਵਾਂਗੇ, ਉਹ ਉਸ ਵਕਤ ਤੀਜੀ ਵਾਰ ਮੁੱਖ ਮੰਤਰੀ ਬਣੇ ਨੇ ਉੱਨੀ ਸੌ ਸਤਾਨਵੇਂ ਦੀ ਗੱਲ ਕਰਦੇ ਹਾਂ। ਤਾਂ ਉਸ ਵਕਤ ਜਿਹੜੀਆਂ ਪੰਜਾਬ ਦੀਆਂ ਨੌਕਰੀਆਂ ਸੀ ਸਰਕਾਰੀ, ਉਹ ਵਿਕਣੀਆਂ ਸ਼ੁਰੂ ਹੋਈਆਂ ਨੇ। ਸੁਰਿੰਦਰ ਕੌਰ ਬਾਦਲ ਨੇ ਵੀਹ ਲੱਖ ਤੋਂ ਲੈ ਕੇ ਪੰਜਾਹ ਲੱਖ ਰੁਪਏ ਤੱਕ ਸਰਕਾਰੀ ਨੌਕਰੀਆਂ ਦਾ ਲਿਆ ਤੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਵੇਚੀਆਂ ਗਈਆਂ। ਜਿਹੜੀ ਮੈਂ ਅੱਜ ਗੱਲ ਕਰਨ ਲੱਗਾ, ਮਾਮੇ ਤੇ ਭੂਆ ਦੇ ਮੁੰਡੇ ਦੀ ਇੱਕ ਸਟੋਰੀ। ਕਹਿੰਦੇ ਸੁਰਿੰਦਰ ਕੌਰ ਬਾਦਲ ਦੇ ਨਾਲ ਗੱਲ ਹੋ ਗਈ ਕਿ ਸਾਨੂੰ ਆਹ ਨੌਕਰੀਆਂ ਦਵਾ ਦਿਓ। ਉਹ ਕਹਿੰਦੇ ਚਾਲੀ ਚਾਲੀ ਲੱਖ ਰੁਪਈਆ ਲਊਂ ਦੋ ਜਣਿਆਂ ਤੋਂ। ਤੁਰ ਪਏ ਪੰਜਾਬ ਤੋਂ ਚੰਡੀਗੜ੍ਹ ਨੂੰ, ਬੈਗਾਂ ਦੇ ਵਿੱਚ ਪਾ ਕੇ ਚਾਲੀ ਚਾਲੀ ਲੱਖ ਰੁਪਈਆ। ਜਦੋਂ ਕਹਿੰਦੇ ਸੰਗਰੂਰ ਟੱਪੇ, ਗੱਡੀ ਵਿੱਚ ਤੇਲ ਮੁੱਕਣ ਲੱਗਾ ਸੀ ਤੇ ਉਹ ਦੋਨੋਂ ਨੌਜਵਾਨ ਮਾਮੇ ਭੂਆ ਦੇ ਮੁੰਡੇ ਕਹਿੰਦੇ ਤੇਲ ਪਾਉਣ ਵਾਸਤੇ ਪੈਸੇ ਕਿੱਥੋਂ ਲਈਏ, ਚਾਲੀ ਚਾਲੀ ਲੱਖ ਤਾਂ ਬੈਗਾਂ ਵਿੱਚ ਹੈ, ਜੇਬ ਵਿੱਚ ਤਾਂ ਪੈਸਾ ਹੈ ਨਹੀਂ। ਭੂਆ ਦਾ ਮੁੰਡਾ ਕਹਿੰਦਾ ਆਪਣੇ ਬੈਗਾਂ ਵਿੱਚ ਜਿਹੜਾ ਚਾਲੀ ਚਾਲੀ ਲੱਖ ਰੁਪਈਆ ਪਾਇਆ ਹੋਇਆ, ਪੰਜ ਪੰਜ ਸੌ ਦੇ ਨੋਟਾਂ ਦੀਆਂ ਗੁੱਟੀਆਂ ਨੇ, ਆਪਾਂ ਦੋ ਹਜ਼ਾਰ ਦਾ ਤੇਲ ਹੀ ਪਵਾਉਣਾ, ਆਪਾਂ ਹਜ਼ਾਰ ਹਜ਼ਾਰ ਰੁਪਈਆ ਦੋਨਾਂ ਬੈਗਾਂ ਵਿੱਚੋਂ ਦੋ ਦੋ ਗੁੱਟੀਆਂ ਵਿੱਚੋਂ ਪੰਜ ਪੰਜ ਸੌ ਦੇ ਦੋ ਦੋ ਨੋਟ ਕੱਢ ਲੈਂਦੇ ਹਾਂ, ਹਜ਼ਾਰ ਹਜ਼ਾਰ ਰੁਪਈਆ ਕੱਢ ਲੈਂਦੇ ਹਾਂ। ਇੱਦਾਂ ਹੀ ਕੀਤਾ। ਕਹਿੰਦੇ ਇਹਨਾਂ ਨੇ ਦੋ ਹਜ਼ਾਰ ਰੁਪਈਆ ਦੋ ਬੈਗਾਂ ਚੋਂ ਕੱਢ ਲਿਆ ਤੇ ਗੱਡੀ ਵਿੱਚ ਤੇਲ ਪਵਾ ਲਿਆ। ਜਦੋਂ ਕਹਿੰਦੇ ਚੰਡੀਗੜ੍ਹ ਪਹੁੰਚੇ ਕੋਠੀ ਵਿੱਚ ਤੇ ਬੀਬਾ ਸੁਰਿੰਦਰ ਕੌਰ ਬਾਦਲ ਨੂੰ ਕਿਹਾ ਕਿ ਬੀਬਾ ਜੀ, ਆਹ ਲਓ ਚਾਲੀ ਚਾਲੀ ਲੱਖ ਰੁਪਈਆ, ਆਹ ਦੋ ਬੈਗ ਨੇ, ਇਹ ਤੁਸੀਂ ਫੜੋ ਤੇ ਸਾਨੂੰ ਨੌਕਰੀਆਂ ਦੇ ਦਿਓ। ਕਹਿੰਦੇ ਬੀਬਾ ਸੁਰਿੰਦਰ ਕੌਰ ਬਾਦਲ ਨੇ ਉਹ ਦੋਨੋਂ ਬੈਗ ਫੜਾ ਤੇ।
ਤੇ ਦਸ ਕੁ ਮਿੰਟਾਂ ਬਾਅਦ ਕਹਿੰਦੇ ਦੋਨੋਂ ਬੈਗ ਲਿਆ ਕੇ ਉਹਨਾਂ ਨੇ ਬੈਂਚ ਤੇ ਰੱਖਤੇ। ਬੀਬਾ ਸੁਰਿੰਦਰ ਕੌਰ ਬਾਦਲ ਕਹਿੰਦੀ ਇਹ ਦੋ ਬੈਗਾਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਘੱਟ ਹੈ। ਜਾਣੀ ਕਿ ਉਸ ਵਕਤ ਪੈਸੇ ਗਿਣਨ ਵਾਸਤੇ ਮਸ਼ੀਨਾਂ ਰੱਖੀਆਂ ਹੋਈਆਂ ਸੀ, ਫਟਾਫਟ ਗਿਣ ਲਏ। ਤੇ ਜਦੋਂ ਜਿਹੜੀਆਂ ਕਾਪੀਆਂ ਚੋਂ ਦੋ ਦੋ ਨੋਟ ਕੱਢੇ ਸੀ ਉਹ ਘਟਨੇ ਸੀਗੇ। ਜਾਣੀ ਕਿ ਆ ਜਿਹੜੇ ਲੋਕ ਕਹਿੰਦੇ ਸੀ ਨਾ ਹੜ੍ਹ ਪੀੜਤਾਂ ਦੇ ਵਿੱਚ ਬਾਦਲਾਂ ਨੇ ਪੈਸਾ ਵੰਡਿਆ, ਪਰਿਵਾਰ ਖੁੱਲ੍ਹ ਦਿਲੀ ਨਾਲ ਦਾਨ ਪੁੰਨ ਕਰ ਰਿਹਾ, ਬਹੁਤ ਵੱਡਾ ਭੁਲੇਖਾ ਹੈ ਸਾਡੇ ਪੰਜਾਬ ਦੇ ਲੋਕਾਂ ਨੂੰ। ਮੈਂ ਜਿਹੜੀ ਅੱਜ ਇਹ ਗੱਲ ਕਰਨ ਲੱਗਾ ਨਾ ਮਾਮੇ ਤੇ ਭੂਆ ਦੇ ਲੜਕੇ ਦੀ, ਇਹ ਸਟੋਰੀ ਹੈ ਜੀ, ਅਸਲੀਅਤ ਹੈ। ਜਿਹੜੇ ਬੰਦੇ ਚਾਲੀ ਲੱਖ ਚੋਂ ਇੱਕ ਹਜ਼ਾਰ ਰੁਪਈਆ ਘਟਾ ਨਹੀਂ ਸਕਦੇ, ਬੈਗ ਬੈਂਚ ਤੇ ਲਿਆ ਕੇ ਰੱਖਤੇ ਕਿ ਇਹਨਾਂ ਵਿੱਚੋਂ ਹਜ਼ਾਰ ਹਜ਼ਾਰ ਰੁਪਈਆ ਘੱਟ ਹੈ, ਪੂਰਾ ਕਰੋ, ਤੁਸੀਂ ਯਕੀਨ ਕਰ ਲਓਗੇ ਵੀ ਹੜ੍ਹ ਪੀੜਤਾਂ ਲਈ ਉਹ ਲੱਖਾਂ ਰੁਪਈਆ ਵੰਡ ਸਕਦੇ ਆ? ਯਕੀਨ ਕਰ ਲਓ ਕੋਈ? ਅੱਛਾ, ਜਿੰਨੀਆਂ ਵੀ ਨੌਕਰੀਆਂ ਪਰਿਵਾਰ ਬਾਦ ਦੇ ਵਿੱਚ ਜਾਣੀ ਕਿ ਬਾਦਲ ਪਰਿਵਾਰ ਨੇ ਵੰਡੀਆਂ ਨੇ ਪੰਜਾਬ ਦੇ ਲੋਕਾਂ ਨੂੰ, ਉਹ ਵੀਹ ਤੋਂ ਪੰਜਾਹ ਲੱਖ ਰੁਪਈਆ ਲੈ ਕੇ ਵੰਡੀਆਂ ਨੇ। ਇੱਕ ਵੀ ਨੌਕਰੀ ਇਹੋ ਜਿਹੀ ਨਹੀਂ ਹੈਗੀ ਜਿਹੜੀ ਕਿਸੇ ਨੂੰ ਫ੍ਰੀ ਦਿੱਤੀ ਹੋਵੇ। ਠੀਕ ਹੈ, ਜਿਵੇਂ ਕੁਝ ਐਸਸੀ ਕੋਟਾ ਹੈਗਾ, ਬੀਸੀ ਕੋਟਾ ਹੈਗਾ, ਜਾਂ ਅਫਸਰਸ਼ਾਹੀ ਦੀ ਕੋਈ ਨੇੜਤਾ ਸੀ, ਕਿਸੇ ਨੂੰ ਨੌਕਰੀ ਮਿਲ ਗਈ ਹੋਵੇ, ਮੈਂ ਇਹ ਨਹੀਂ ਕਹਿੰਦਾ। ਪਰ ਜਿੰਨੀਆਂ ਨੌਕਰੀਆਂ ਇਹ ਬਾਦਲ ਪਰਿਵਾਰ ਨੇ ਵੰਡੀਆਂ ਨੇ ਨਾ, ਉਹ ਪੈਸੇ ਲੈ ਕੇ ਵੰਡੀਆਂ ਨੇ। ਤੇ ਲਾਸਟ ਵਿੱਚ ਅੰਤ ਪਤਾ ਕੀ ਹੋਇਆ ਸੀ ਬੀਬਾ ਸੁਰਿੰਦਰ ਕੌਰ ਬਾਦਲ ਦਾ? ਕੈਂਸਰ ਹੋ ਗਿਆ ਸੀ, ਜੀਭ ਕੱਟਣੀ ਪਈ ਕਹਿੰਦੇ। ਤੇ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਜਿਹੜੀ ਬੀਬੀ ਨੇ ਚਾਲੀ ਚਾਲੀ ਲੱਖ ਰੁਪਈਆ ਲੈ ਕੇ ਨੌਕਰੀਆਂ ਦਿੱਤੀਆਂ ਸੀ ਨਾ, ਉਹਦੇ ਭੋਗ ਤੇ ਲੰਗਰ ਲਾਉਣ ਵਾਸਤੇ ਪ੍ਰਕਾਸ਼ ਸਿੰਘ ਬਾਦਲ ਨਾ ਸੁਖਬੀਰ ਬਾਦਲ ਕੋਲੇ ਪੈਸਾ ਨਹੀਂ ਸੀ। ਕਿੱਥੋਂ ਗਿਆ ਲੰਗਰ? ਸ਼੍ਰੋਮਣੀ ਕਮੇਟੀ ਚੋਂ। ਤੇ ਹੁਣ ਜਿਹੜੇ ਘੜਾਮ ਚੌਧਰੀ ਪੇਜ ਬਣਾ ਬਣਾ ਕੇ ਵੀਡੀਓ ਪਾਉਂਦੇ ਨੇ ਨਾ ਕਿ ਬਾਦਲ ਨੇ ਤਾਂ ਖੁੱਲ੍ਹ ਦਿਲੀ ਨਾਲ ਪੈਸਾ ਵੰਡਿਆ, ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਸ਼੍ਰੋਮਣੀ ਕਮੇਟੀ ਦਾ ਪੈਸਾ ਸੀ, ਵੰਡ ਰਹੇ ਨੇ, ਬਰਬਾਦ ਕਰ ਰਹੇ ਨੇ। ਅੱਛਾ, ਸੁਖਬੀਰ ਬਾਦਲ ਰਾਜਨੀਤਿਕ ਨਹੀਂ, ਉਹ ਬਿਜ਼ਨਸਮੈਨ ਹੈ।
ਉਹ ਕਿਉਂ ਕਹਿੰਦਾ ਬਾਰ-ਬਾਰ ਕਿ ਸਾਡੀ ਸਰਕਾਰ ਬਣੀ ਤਾਂ ਜਿੰਨੇ ਵੀ ਬੰਨ੍ਹ ਨੇ ਕੰਕਰੀਟ ਦੇ ਬਣਾ ਦਿਆਂਗੇ? ਜਿਹੜਾ ਵੀਹ ਤੀਹ ਲੱਖ ਰੁਪਈਆ ਵੰਡਿਆ ਸ਼੍ਰੋਮਣੀ ਕਮੇਟੀ ਦਾ, ਉਹ ਕਿਉਂ ਵੰਡਿਆ? ਉਹਨੂੰ ਪਤਾ ਹੈ ਜੀ ਵੀ ਇੱਕ ਵੀ ਮੌਕਾ ਮਿਲ ਗਿਆ, ਜੇ ਇੱਕ ਵੀ ਮੌਕਾ ਮਿਲ ਗਿਆ ਨਾ, ਤਾਂ ਤੀਹ ਲੱਖ ਦਾ ਤੀਹ ਹਜ਼ਾਰ ਕਰੋੜ ਬਣਾਓ। ਇਹ ਨਾਰਮਲ ਜਿਹੀ ਗੱਲ ਹੈ। ਪਰ ਸਾਡੇ ਜਿਹੜੇ ਨੀਲੀਆਂ ਪੱਗਾਂ ਵਾਲੇ ਨੇ, ਇਹ ਲੁੱਟ ਖਸੁੱਟ ਕਰਕੇ ਇਹਨਾਂ ਨੇ ਆਪਣੇ ਘਰ ਤਾਂ ਭਰ ਲਏ ਤੇ ਦੂਜੇ ਖਤਮ ਕਰਤੇ, ਦੂਜੇ ਬਰਬਾਦ ਕਰਤੇ ਇਹਨਾਂ ਨੇ। ਅਕਲ ਸਾਨੂੰ ਆਉਣੀ ਨਹੀਂ। ਤੇ ਹੁਣ ਹੜ੍ਹ ਪੀੜਤਾਂ ਦੀ ਜਿਹੜੀ ਗੱਲ ਚੱਲ ਰਹੀ ਹੈ, ਇਹਦੇ ਵਿੱਚ ਵੋਟਾਂ ਦੀ ਖਾਤਰ, ਰੋਟੀਆਂ ਸੇਕਣ ਵਾਸਤੇ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਇਹ ਜਿਹੜੀ ਮੈਂ ਗੱਲ ਸੁਣਾਈ ਹੈ ਜੀ ਅੱਜ, ਇਹ ਤੁਸੀਂ ਫੇਸਬੁੱਕ ਤੇ ਲੋਕਾਂ ਦੀਆਂ ਪੋਸਟਾਂ ਵੀ ਦੇਖ ਲਓਗੇ, ਪਰ ਮੇਰਾ ਗੱਲ ਕਰਨ ਦਾ ਇੱਕ ਤਰੀਕਾ ਹੁੰਦਾ ਹੈ। ਮੈਂ ਗੱਲ ਸਿੱਧੀ ਸਾਦੀ ਤਾਂ ਕਰਦਾ ਹੁੰਦਾ ਵੀ ਜਿਹੜੇ ਆਮ ਲੋਕ ਜਿਹੜੇ ਕਹਿੰਦੇ ਅਸੀਂ ਤਾਂ ਸਕੂਲ ਦਾ ਬਾਰ ਵੀ ਨਹੀਂ ਕਦੇ ਦੇਖਿਆ, ਉਹਨਾਂ ਨੂੰ ਸਮਝ ਆ ਜਾਂਦੀ ਹੈ ਵੀ ਇਹ ਕੌਣ ਨੇ ਬਾਦਲ ਕੇ ਨਰੈਣੂ ਮਹੰਤ, ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕਰਤਾ। ਮੈਂ ਤਾਂ ਇਦਾਂ ਗੱਲ ਕਰਦਾ। ਕਈ ਕਹਿਣਗੇ, ਬਾਬਾ ਜੀ ਤੁਸੀਂ ਅਨਪੜ੍ਹ ਹੋ ਜਾਂ ਪੜ੍ਹੇ ਲਿਖੇ ਹੋ? ਜਿਨ੍ਹਾਂ ਨੂੰ ਪਤਾ ਹੈ ਵੀ ਬੂਟਾ ਸਿੰਘ ਕਿੰਨਾ ਕੁ ਪੜ੍ਹਿਆ ਲਿਖਿਆ, ਉਹਨਾਂ ਨੂੰ ਪਤਾ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਪਰ ਜਿਹੜੀ ਆਹ ਗੱਲ ਕਹੀ ਹੈ, ਇਹ ਹੰਡਰਡ ਪਰਸੈਂਟ ਸ਼ੋਰ ਹੈ, ਯਾਨੀ ਕਿ ਪੱਕੀ ਹੈ ਵੀ ਬਾਦਲ ਪਰਿਵਾਰ ਨੇ ਇਦਾਂ ਕੀਤਾ ਹੈ। ਕਿਸੇ ਨੇ ਪੈਸਾ ਆਪਣੇ ਕੋਲੋਂ ਨਹੀਂ ਵੰਡਿਆ। ਇਹਨਾਂ ਕੋਲ ਉਸ ਵਕਤ ਵੀ ਮਸ਼ੀਨਾਂ ਰੱਖੀਆਂ ਸੀ ਪੈਸੇ ਗਿਣਨ ਵਾਸਤੇ, ਰਿਸ਼ਵਤ ਦੇ ਪੈਸੇ ਗਿਣਨ ਵਾਸਤੇ, ਤੇ ਅੱਜ ਵੀ ਸ਼੍ਰੋਮਣੀ ਕਮੇਟੀ ਕੋਲੇ ਉਹ ਮਸ਼ੀਨਾਂ ਨੇ, ਬਾਦਲ ਦੇ ਘਰ ਵੀ ਪਈਆਂ ਨੇ, ਇਹਨਾਂ ਦੇ ਕੋਲ ਵੀ ਪਈਆਂ ਨੇ। ਇਹ ਪੈਸਾ ਪੁੱਠਾ ਸਿੱਧਾ ਲੱਗਿਆ ਹੋਇਆ ਲੋਕਾਂ ਨੂੰ ਵੰਡ ਦਿੰਦੇ ਨੇ ਤੇ ਨਾਂ ਕਿਹਦਾ ਹੁੰਦਾ? ਨਰੈਣੂ ਮਹੰਤ, ਬਾਦਲ ਪਰਿਵਾਰ ਦਾ। ਬਚੋ ਇਹਨਾਂ ਤੋਂ, ਪੰਜਾਬ ਨੂੰ ਬਚਾਓ ਇਹਨਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।